ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਔਰ ਪਰਮੇਸ਼ਰ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ ਔਰ ਵੱਡੀ ਕਿਰਪਾ ਵਾਲਾ ਹੋਵੇ। ਔਰ ਸਭ ਤੋਂ ਜ਼ਿਆਦਾ ਮੇਰੀ ਪ੍ਰਾਰਥਨਾ ਇਹੀ ਹੈ ਤੁਹਾਡੇ ਵਾਸਤੇ ਕਿ ਤੁਸੀਂ ਖੁਦਾ ਦੇ ਵਿੱਚ, ਪਰਮੇਸ਼ਰ ਦੇ ਵਿੱਚ, ਉਹਦੇ ਵਚਨ ਦੇ ਵਿੱਚ ਵਧਦੇ ਜਾਵੋ, ਕਿਉਂਕਿ ਪਰਮੇਸ਼ਰ ਦੇ ਵਚਨ ਵਿੱਚ ਸਾਨੂੰ ਵਧਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਹ ਦੁਨਿਆਵੀ ਚੀਜ਼ਾਂ ਦੇ ਪਿੱਛੇ ਸਾਨੂੰ ਭੱਜਣ ਦੀ ਜ਼ਰੂਰਤ ਨਹੀਂ ਗੀ, ਸਾਨੂੰ ਖੁਦਾ ਦੇ ਪਿੱਛੇ, ਖੁਦਾ ਦੇ ਵਚਨ ਦੇ ਪਿੱਛੇ ਭੱਜਣ ਦੀ ਜ਼ਰੂਰਤ ਹੈ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਹੈ, ਇਸੇ ਲਈ ਉਹਨੇ ਇਹ ਵਚਨ ਸਾਡੀ ਜ਼ਿੰਦਗੀ 'ਚ ਠਹਿਰਾਇਆ, ਇਹ ਵਚਨ ਇਸ ਧਰਤੀ ਦੇ ਉੱਤੇ ਘੱਲਿਆ ਤਾਂ ਕਿ ਅਸੀਂ ਇਹਨੂੰ ਪੜ੍ਹੀਏ, ਇਹਨੂੰ ਜਾਣੀਏ ਔਰ ਇਹਦੇ ਰਾਹਾਂ ਦੇ ਉੱਤੇ ਚੱਲੀਏ। ਔਰ ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਚੱਲਦੇ ਹਾਂ ਤਾਂ ਅਨੰਤ ਕਾਲ ਦਾ ਜੀਵਨ ਤੇ ਅਨੰਤ ਕਾਲ ਦੀ ਜ਼ਿੰਦਗੀ ਜਿਹੜੀ ਆ, ਖੁਸ਼ੀਆਂ ਜਿਹੜੀਆਂ ਆ, ਉਹ ਕਹਿੰਦਾ ਜਿੱਥੇ ਮੈਂ ਆ ਉੱਥੇ ਨਾ ਤਾਂ ਦੁੱਖ ਹੋਵੇਗਾ, ਨਾ ਰੋਣਾ ਹੋਵੇਗਾ, ਨਾ ਕਚੀਚੀਆਂ ਦਾ ਵਟਣਾ ਹੋਵੇਗਾ, ਨਾ ਉੱਥੇ ਹਨੇਰਾ ਹੋਵੇਗਾ, ਉੱਥੇ ਚਾਨਣ ਹੋਵੇਗਾ। ਕੋਈ ਦੁੱਖ, ਕੋਈ ਸੰਕਟ, ਕੋਈ ਕਸ਼ਟ ਉੱਥੇ ਨਹੀਂ ਹੋਵੇਗਾ। ਮੇਰੇ ਅਜ਼ੀਜ਼ੋ, ਇਸੇ ਲਈ ਪਰਮੇਸ਼ਰ ਨੇ ਸਾਡੇ ਅੱਗੇ ਦੋ ਰਸਤੇ ਰੱਖੇ ਆ। ਪਰਮੇਸ਼ਰ ਕਦੀ ਵੀ ਕਿਸੇ ਨਾਲ ਜ਼ਬਰਦਸਤੀ, ਕਿਸੇ ਨਾਲ ਧੱਕਾ ਨਹੀਂ ਕਰਦਾ। ਉਹ ਸਾਡੇ ਅੱਗੇ ਦੋ ਰਸਤੇ ਰੱਖੇ ਆ ਉਹਨੇ। ਉਹਨੇ ਕਿਹਾ ਕਿ ਇੱਕ ਪਾਸੇ ਜ਼ਿੰਦਗੀ ਆ ਔਰ ਇੱਕ ਪਾਸੇ ਮੌਤ ਆ। ਇਹ ਹੁਣ ਸਾਡੇ ਤੇ ਡਿਪੈਂਡ ਕਰਦਾ ਅਸੀਂ ਕਿਹਨੂੰ ਚੁਣਦੇ ਆ। ਅਗਰ ਅਸੀਂ ਜ਼ਿੰਦਗੀ ਨੂੰ ਚੁਣਦੇ ਹਾਂ, ਅਗਰ ਅਸੀਂ ਪ੍ਰਭੂ ਯਿਸੂ ਨੂੰ ਚੁਣਦੇ ਹਾਂ ਤਾਂ ਅਨੰਤ ਕਾਲ ਦਾ ਜੀਵਨ, ਅਨੰਤ ਕਾਲ ਦੀਆਂ ਖੁਸ਼ੀਆਂ ਔਰ ਅਨੰਤ ਕਾਲ ਦਾ ਆਨੰਦ ਸਾਡੇ ਕੋਲ ਹੋਵੇਗਾ, ਅਨੰਤ ਕਾਲ ਦੀ ਉਮਰ ਸਾਡੇ ਕੋਲ ਹੋਵੇਗੀ। ਮੇਰੇ ਅਜ਼ੀਜ਼ੋ, ਅਗਰ ਅਸੀਂ ਸ਼ੈਤਾਨ ਨੂੰ ਚੁਣਦੇ ਹਾਂ, ਮੀਨਸ ਅਸੀਂ ਬੁਰਾਈ ਨੂੰ ਚੁਣਦੇ ਹਾਂ, ਗਲਤ ਕੰਮਾਂ ਨੂੰ ਚੁਣਦੇ ਹਾਂ ਆਪਣੀ ਜ਼ਿੰਦਗੀ 'ਚ, ਤਾਂ ਫਿਰ ਨਰਕ, ਜਿੱਥੇ ਪਰਮੇਸ਼ਰ ਨਹੀਂਗਾ, ਜਿੱਥੇ ਖੁਦਾ ਨਹੀਂਗਾ, ਉਹ ਜਗ੍ਹਾ ਜਿੱਥੇ ਪਰਮੇਸ਼ਰ ਕਦੀ ਵੀ ਨਹੀਂ ਜਾਂਦਾ। ਔਰ ਮੇਰੇ ਅਜ਼ੀਜ਼ੋ, ਉਹ ਜਗ੍ਹਾ ਪਾਪ ਆ। ਪਰਮੇਸ਼ਰ ਇਨਸਾਨ ਤੋਂ ਨਫ਼ਰਤ ਨਹੀਂ ਕਰਦਾ, ਉਹ ਪਾਪ ਤੋਂ ਨਫ਼ਰਤ ਕਰਦਾ। ਔਰ ਜਿਹੜਾ ਇਨਸਾਨ ਪਾਪ ਕਰਦਾ ਆ, ਔਰ ਵਚਨ 'ਚ ਲਿਖਿਆ ਪਾਪ ਦੀ ਮਜ਼ਦੂਰੀ ਮੌਤ ਆ। ਔਰ ਜਿਹੜੇ ਪ੍ਰਭੂ ਨੂੰ ਪਿਆਰ ਕਰਦੇ ਆ, ਪ੍ਰਭੂ ਦੇ ਵਚਨਾਂ ਦੇ ਉੱਤੇ ਚੱਲਦੇ ਆ, ਉਹਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਵਿੱਚ ਪੂਰਾ ਹੋਣ ਦਿੰਦੇ ਆ, ਤਾਂ ਫਿਰ ਅਨੰਤ ਕਾਲ ਦਾ ਜੀਵਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵਾ। ਪਰਮੇਸ਼ਰ ਕਹਿੰਦਾ ਮੈਂ ਯੁਗੋ ਯੁਗੰਤਰ ਰਾਜ ਕਰਨ ਵਾਲਾ ਆ। ਤੇ ਫਿਰ ਇਹਦਾ ਮਤਲਬ ਇਹ ਹੀ ਆ ਕਿ ਜੇ ਪ੍ਰਭੂ ਯੁਗੋ ਯੁਗੰਤਰ ਆ ਤੇ ਫਿਰ ਜਿਹੜੀਆਂ ਚੀਜ਼ਾਂ ਉਹਨੇ ਠਹਿਰਾ ਦਿੱਤੀਆਂ ਆ, ਜੇ ਉਹਨੇ ਨਰਕ ਬਣਾਇਆ ਤਾਂ ਫਿਰ ਕਹਿੰਦਾ ਉੱਥੇ ਜੇ ਤੁਸੀਂ ਮੇਰੇ ਤੋਂ ਦੂਰ ਹੋ ਕੇ ਰਹੋਗੇ ਤਾਂ ਅਨੰਤ ਕਾਲ ਦੀ ਮੌਤ, ਅਨੰਤ ਕਾਲ ਦਾ ਹਨੇਰਾ ਸਾਡੀ ਜ਼ਿੰਦਗੀ ਦੇ ਵਿੱਚ ਹੋਵੇਗਾ। ਲੇਕਿਨ ਜਦ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਹੋ ਕੇ ਚੱਲਾਂਗੇ ਤਾਂ ਸੱਚਮੁੱਚ ਅਨੰਤ ਕਾਲ ਦੀ ਰੋਸ਼ਨੀ, ਜ਼ਿੰਦਗੀ ਔਰ ਅਨੰਤ ਖੁਸ਼ੀਆਂ ਸਾਡੇ ਕੋਲ ਹੋਣਗੀਆਂ। ਮੇਰੇ ਅਜ਼ੀਜ਼ੋ, ਚੁਣਨਾ ਅਸੀਂ ਆ। ਸੱਚਮੁੱਚ ਮੈਂ ਪਰਮੇਸ਼ਰ ਸਾਨੂੰ ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਹੈ, ਇਸੇ ਲਈ ਉਹਨੇ ਆਪਣਾ ਪਵਿੱਤਰ ਲਹੂ ਬਹਾਇਆ ਸਾਡੇ ਕਰਕੇ। ਔਰ ਇਹਦਾ ਮਤਲਬ ਇਹ ਨਹੀਂ ਉਹਨੇ ਅਗਰ ਪਵਿੱਤਰ ਲਹੂ ਬਹਾ ਦਿੱਤਾ ਤਾਂ ਉਹਨੇ ਸਾਡੇ ਪਾਪਾਂ ਨੂੰ ਮਾਫ ਕਰ ਦਿੱਤਾ, ਸਾਡੇ ਪਾਪਾਂ ਨੂੰ ਧੋ ਦਿੱਤਾ। ਹੁਣ ਕਈ ਲੋਕ ਸੋਚਦੇ ਆ ਕਿ ਪ੍ਰਭੂ ਯਿਸੂ ਨਾਸਰੀ ਸਾਡੀ ਖਾਤਰ ਕਰੂਸ ਤੇ ਚੜ੍ਹ ਗਿਆ, ਹੁਣ ਅਸੀਂ ਜੋ ਮਰਜ਼ੀ ਕਰੀਏ ਅਸੀਂ ਸਵਰਗ ਵਿੱਚ ਜਾਣਾ। ਇੱਦਾਂ ਮੇਰੇ ਅਜ਼ੀਜ਼ੋ ਕਦੀ ਨਹੀਂ ਹੋਣਾ। ਜੇ ਅਸੀਂ ਪ੍ਰਭੂ ਯਿਸੂ ਨਾਸਰੀ ਨੇ ਸਾਡੇ ਲਈ ਪਵਿੱਤਰ ਲਹੂ ਬਹਾਇਆ ਆ ਤਾਂ ਸਾਨੂੰ ਉਹਦੇ ਵਚਨਾਂ ਤੇ ਚੱਲਣਾ ਪੈਣਾ। ਉਹਨੇ ਜੋ ਹੁਕਮ ਖੁਦਾ ਦੇ ਆਪਣੇ ਵਚਨ ਦੇ ਵਿੱਚ ਲਿਖੇ ਆ, ਉਹਨਾਂ ਦੀ ਉਹਦੀ ਮਰਜ਼ੀ ਨੂੰ ਸਾਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦੇਣਾ ਚਾਹੀਦਾ ਹੈ, ਤਾਂ ਹੀ ਅਸੀਂ ਸਵਰਗ ਦੇ ਵਿੱਚ ਜਾਵਾਂਗੇ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਸੱਚ ਦੱਸਦੀ ਹਾਂ ਕਿ ਪਰਮੇਸ਼ਰ ਦਾ ਵਚਨ ਜਿਹੜਾ ਸੱਚਾ ਤੇ ਤਾਇਆ ਹੋਇਆ ਵਚਨ ਆ, ਜਿਹੜਾ ਇਹਨਾਂ ਵਚਨਾਂ ਦੇ ਉੱਤੇ ਚੱਲੇਗਾ ਉਹ ਅਨੰਤ ਕਾਲ ਦਾ ਜੀਵਨ ਹਾਸਲ ਕਰੇਗਾ ਔਰ ਜਿਹੜਾ ਨਹੀਂ ਚੱਲੇਗਾ ਉਹ ਅਨੰਤ ਕਾਲ ਦੀ ਮੌਤ ਨੂੰ ਹਾਸਲ ਕਰੇਗਾ। ਮੇਰੇ ਅਜ਼ੀਜ਼ੋ, ਸਾਨੂੰ ਪ੍ਰਭੂ ਯਿਸੂ ਨਾਸਰੀ ਦੇ ਵਚਨਾਂ ਦੇ ਉੱਤੇ ਚੱਲਣਾ। ਉਹਨੇ ਇਹ ਵਚਨ ਇਸੇ ਲਈ ਸਾਡੇ ਲਈ ਠਹਿਰਾਇਆ ਕਿ ਅਸੀਂ ਇਸ ਵਚਨ ਨੂੰ ਪੜ੍ਹੀਏ, ਅਸੀਂ ਇਸ ਵਚਨ ਨੂੰ ਜਾਣੀਏ, ਆਪਣੇ ਘਰਾਂ ਦੇ ਵਿੱਚ ਇਸ ਵਚਨ ਨੂੰ ਲੈ ਕੇ ਬੈਠੀਏ। ਵੱਡੇ ਬਜ਼ੁਰਗ ਜਿਹੜੇ ਆ ਉਹ ਵਚਨ ਨੂੰ ਲੈ ਕੇ ਬੈਠਣ, ਆਪਣੇ ਬੱਚਿਆਂ ਨੂੰ ਸਿਖਾਉਣ ਤਾਂ ਕਿ ਸਾਡੇ ਬੱਚੇ ਵੀ ਆਉਣ ਵਾਲੀ ਤਬਾਹੀ ਤੋਂ ਬਚ ਸਕਣ। ਮੇਰੇ ਅਜ਼ੀਜ਼ੋ, ਇਹ ਪਰਮੇਸ਼ਰ ਦਾ ਵਚਨ ਹੈ, ਇਹ ਤਾਇਆ ਹੋਇਆ ਵਚਨ ਹੈ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿੰਨਾ ਚਿਰ ਸੋਨਾ ਸੁਨਿਆਰੇ ਦੇ ਹੱਥ ਵਿੱਚ ਨਹੀਂ ਜਾਇਆ, ਸੋਨਾ ਜਦੋਂ ਖਾਨ ਚੋਂ ਨਿਕਲਦਾ ਤਾਂ ਕਹਿੰਦੇ ਉਹਦਾ ਰੰਗ ਬੜਾ ਕਾਲਾ ਹੁੰਦਾ ਆ, ਉਹ ਪੱਥਰ ਵਰਗਾ ਹੁੰਦਾ ਆ, ਪਰ ਜਿੰਨਾ ਚਿਰ ਉਹ ਸੁਨਿਆਰੇ ਦੇ ਹੱਥ ਵਿੱਚ ਨਹੀਂ ਜਾਂਦਾ, ਉਹ ਖਰਾ ਸੋਨਾ, ਉਹ ਖਾਲਸ ਸੋਨਾ ਨਹੀਂ ਬਣਦਾ, ਉਹ ਗਹਿਣੇ ਦਾ ਰੂਪ ਨਹੀਂ ਲੈਂਦਾ। ਔਰ ਜਿੰਨਾ ਚਿਰ ਉਹ ਖਾਲਸ ਸੋਨਾ ਨਹੀਂ ਬਣੂਗਾ, ਓਨਾ ਚਿਰ ਉਹਦੀ ਵੈਲਿਊ ਨਹੀਂ ਪੈਣੀ, ਓਨਾ ਚਿਰ ਉਹਦੀ ਕੀਮਤ ਨਹੀਂ ਪੈਣੀ। ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਨਹੀਂ ਦਿੰਦੇ, ਓਨਾ ਚਿਰ ਅਸੀਂ ਕਦੇ ਵੀ ਖਰੇ ਬਣ ਨਹੀਂ ਸਕਦੇ। ਅਸੀਂ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਪ੍ਰਭੂ ਦੇ ਹੱਥਾਂ ਦੇ ਵਿੱਚ ਦੇ ਦਈਏ। ਉਹ ਸਾਡਾ ਸੁਨਿਆਰਾ ਹੈ, ਉਹ ਸਾਡਾ ਜਿਹੜਾ ਘੁਮਿਆਰ ਆ, ਜਿਹਨੇ ਸਾਨੂੰ ਬਣਾਇਆ ਆ। ਮੇਰੇ ਅਜ਼ੀਜ਼ੋ, ਜਦ ਅਸੀਂ ਉਹਦੇ ਹੱਥਾਂ 'ਚ ਆਪਣੇ ਆਪ ਨੂੰ ਦੇਵਾਂਗੇ, ਪਰਮੇਸ਼ਰ ਸਾਨੂੰ ਖਰਾ ਕਰੇਗਾ। ਜਿਸ ਤਰ੍ਹਾਂ ਅਸੀਂ ਜਦੋਂ ਅਯੂਬ ਦੀ ਜ਼ਿੰਦਗੀ ਨੂੰ ਦੇਖਦੇ ਆ, ਉਹਨੇ ਆਪਣੇ ਜ਼ਿੰਦਗੀ ਨੂੰ, ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਦੇ ਦਿੱਤਾ। ਜਦੋਂ ਉਹਨੇ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਦਿੱਤਾ, ਭਾਵੇਂ ਉਹਦੀ ਜ਼ਿੰਦਗੀ ਦੇ ਵਿੱਚ ਦੁੱਖ ਆਏ, ਉਹਨੇ ਦੁੱਖਾਂ ਨੂੰ ਵੀ ਬਰਦਾਸ਼ਤ ਕੀਤਾ, ਉਹਨੇ ਤਕਲੀਫਾਂ ਨੂੰ ਵੀ ਬਰਦਾਸ਼ਤ ਕੀਤਾ। ਉਹਦੇ ਬੱਚੇ ਨਹੀਂ ਰਹੇ, ਉਹਦੇ ਉਹਦੇ ਮਾਲ ਡੰਗਰ ਸਾਰਾ ਕੁਛ ਉਹਦਾ ਨਸ਼ਟ ਹੋ ਗਿਆ, ਫਿਰ ਵੀ ਉਹਦਾ ਈਮਾਨ ਜਿਹੜਾ ਸੀ ਪਰਮੇਸ਼ਰ ਦੇ ਉੱਤੇ ਬਣਿਆ ਰਿਹਾ। ਉਹਨੇ ਆਪਣੇ ਮੂੰਹ ਚੋਂ ਇੱਕ ਵੀ ਗਲਤ ਗੱਲ ਨਹੀਂ ਕੱਢੀ ਕਿ ਜਿਹਦੇ ਨਾਲ ਪਰਮੇਸ਼ਰ ਦਾ ਦਿਲ ਦੁਖੇ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਵੀ ਇਸੇ ਤਰ੍ਹਾਂ ਅਯੂਬ ਤੋਂ ਸਿੱਖਣਾ ਚਾਹੀਦਾ ਆ, ਜਿੱਦਾਂ ਉਹ ਪਰਮੇਸ਼ਰ ਦੇ ਨਾਲ ਜੁੜਿਆ ਰਿਹਾ। ਚਾਹੇ ਸਾਡੀ ਜ਼ਿੰਦਗੀ ਦੇ ਵਿੱਚ ਕਸ਼ਟ ਆ, ਇਹਨਾਂ ਕਸ਼ਟਾਂ ਦੀ ਚਿੰਤਾ ਨਾ ਕਰੋ। ਇਸ ਧਰਤੀ ਦੇ ਉੱਤੇ ਕਸ਼ਟ ਵਾ, ਇਹਨਾਂ ਦੀ ਚਿੰਤਾ ਨਾ ਕਰੋ। ਚਿੰਤਾ ਸਾਨੂੰ ਉਸ ਕਸ਼ਟ ਦੀ ਕਰਨੀ ਚਾਹੀਦੀ ਜਿਹੜਾ ਅਨੰਤ ਕਾਲ ਦਾ ਹੈ। ਸਾਨੂੰ ਪ੍ਰਭੂ ਯਿਸੂ ਨਾਸਰੀ ਦੇ ਮਾਰਗਾਂ ਦੇ ਉੱਤੇ ਅੱਜ ਚੱਲਣ ਦੀ ਜ਼ਰੂਰਤ ਆ। ਮੇਰੇ ਅਜ਼ੀਜ਼ੋ, ਇਹ ਨਵਾਂ ਸਾਲ ਚੜ੍ਹਨ ਵਾਲਾ ਆ। ਅਗਰ ਅਸੀਂ ਆਪਣੇ ਜੀਵਨ ਨੂੰ ਨਹੀਂ ਬਦਲਿਆ, ਅੱਜ ਹੀ ਸਾਨੂੰ ਜ਼ਰੂਰਤ ਹੈ ਆਪਣੇ ਜੀਵਨ ਨੂੰ ਬਦਲਣ ਦੀ। ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਜੀਵਨ ਦਿਓ ਔਰ ਉਹਦੇ ਲਈ, ਉਹਦੇ ਰਾਜ ਦੇ ਲਈ ਤਿਆਰੀ ਕਰੋ। ਮੇਰੇ ਅਜ਼ੀਜ਼ੋ, ਅਗਰ ਤੁਸੀਂ ਪ੍ਰਭੂ ਦੇ ਰਾਜ ਦੀ ਤਿਆਰੀ ਕਰੋਗੇ ਤਾਂ ਇਸ ਧਰਤੀ ਤੇ ਵੀ ਤੁਹਾਨੂੰ ਪ੍ਰਭੂ ਕਦੀ ਵੀ ਸ਼ਰਮਿੰਦਾ ਨਹੀਂ ਹੋਣ ਦੇਵੇਗਾ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਪ੍ਰਭੂ ਦੇ ਮਾਰਗਾਂ ਦੇ ਉੱਤੇ ਚੱਲਣ ਦੀ। ਇਹ ਪ੍ਰਭੂ ਕਹਿੰਦਾ, ਰਾਹ, ਸੱਚਾਈ ਤੇ ਜੀਵਨ ਮੈਂ ਆ, ਔਰ ਜਿਹੜਾ ਮੇਰੇ ਥਾਣੀ ਜਾਵੇਗਾ, ਜਿਹੜਾ ਉਸ ਦਰਵਾਜ਼ੇ ਥਾਣੀ ਜਾਵੇਗਾ, ਉਹ ਸਵਰਗ ਵਿੱਚ ਜਾਵੇਗਾ। ਉਹ ਭਾਵੇਂ ਬੂਹਾ ਤੰਗ ਆ, ਉਹ ਭਾਵੇਂ ਬੂਹਾ ਰਸਤਾ ਔਖਾ ਆ, ਪਰ ਮੇਰੇ ਅਜ਼ੀਜ਼ੋ, ਕਈ ਵਾਰੀ ਅਸੀਂ ਦੇਖਿਆ ਵਾ ਲੋਕੀ ਡੌਂਕੀਆਂ ਲਾ ਕੇ ਅਮਰੀਕਾ, ਕੈਨੇਡਾ ਜਾਂਦੇ ਆ, ਪਰ ਬਹੁਤ ਸੇ ਐਸੇ ਲੋਕ ਹੁੰਦੇ ਆ ਜਿਨ੍ਹਾਂ ਦੀਆਂ ਇਹ ਕਾਮਯਾਬੀਆਂ ਉਹਨਾਂ ਨੂੰ ਹਾਸਲ ਹੋ ਜਾਂਦੀਆਂ। ਉਹ ਤਕਲੀਫਾਂ ਝੱਲ ਕੇ, ਦੁੱਖ ਝੱਲ ਕੇ, ਡੌਂਕੀਆਂ ਜੰਗਲਾਂ ਦੇ ਵਿੱਚ ਦੀ ਜਾ ਜਾ ਕੇ ਇੱਕ ਦਿਨ ਜਦੋਂ ਉਹ ਅੱਛੀ ਕੰਟਰੀ ਦੇ ਵਿੱਚ ਪਹੁੰਚ ਜਾਂਦੇ, ਫਿਰ ਉਹਨਾਂ ਨੂੰ ਸਾਰਾ ਦੁੱਖ ਭੁੱਲ ਜਾਂਦਾ ਆ। ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਅਗਰ ਅਸੀਂ ਇਸ ਧਰਤੀ 'ਤੇ ਰਹਿੰਦਿਆਂ ਹੋਇਆਂ ਦੁੱਖ ਸੰਕਟ ਦੇ ਵਿੱਚ, ਜਿਸ ਤਰ੍ਹਾਂ ਲਾਜ਼ਰ ਨੇ ਤਕਲੀਫਾਂ ਝੱਲੀਆਂ, ਦੁੱਖ ਝੱਲਿਆ, ਪਰ ਜਿੱਦਣ ਉਹ ਸਵਰਗ ਦੇ ਵਿੱਚ ਚੱਲ ਗਿਆ ਤਾਂ ਉਹਨੂੰ ਇਹ ਸਾਰੇ ਦੁੱਖ ਜਿਹੜੇ ਆ ਭੁੱਲ ਗਏ। ਮੇਰੇ ਅਜ਼ੀਜ਼ੋ, ਅਗਰ ਅਸੀਂ ਇਸ ਧਰਤੀ 'ਤੇ ਰਹਿੰਦਿਆਂ ਕਸ਼ਟ ਵੀ ਆ ਸਾਡੀ ਜ਼ਿੰਦਗੀ 'ਚ, ਮੁਸ਼ਕਲ ਵੀ ਆ, ਪਰੇਸ਼ਾਨੀਆਂ ਵੀ ਆ, ਤਾਂ ਪਰਵਾਹ ਨਹੀਂ ਕਰਨੀ, ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ, ਤਾਂ ਵੀ ਅਸੀਂ ਪ੍ਰਭੂ ਦੇ ਵਿੱਚ ਬਣੇ ਰਹੀਏ ਔਰ ਖੁਦਾ ਦੇ ਰਾਜ ਦੇ ਵਿੱਚ ਜਿੱਦਣ ਅਸੀਂ ਪਹੁੰਚ ਗਏ ਤਾਂ ਉੱਥੇ ਅਸੀਂ ਇੰਨੇ ਆਨੰਦ ਹੋਣਾ ਆ ਕਿ ਇਹ ਸਾਰੇ ਜਿਹੜੇ ਆ ਛੋਟੇ ਮੋਟੇ ਕਸ਼ਟ ਵਾ ਸਾਨੂੰ ਭੁੱਲ ਜਾਣੇ ਆ। ਲੇਕਿਨ ਅਗਰ ਅਸੀਂ ਇੱਥੋਂ ਪਾਪ ਤੇ ਬਦੀਆਂ ਕਰਦੇ ਹੋਏ ਇੱਕ ਦਿਨ ਇਸ ਧਰਤੀ ਤੋਂ ਚਲੇ ਗਏ, ਤਾਂ ਫਿਰ ਮੇਰੇ ਅਜ਼ੀਜ਼ੋ, ਇੱਕ ਉਹ ਵੀ ਮੌਤ ਵਾ ਜਿਹਨੂੰ ਦੂਈ ਮੌਤ ਪ੍ਰਕਾਸ਼ ਦੀ ਪੁਸਤਕ ਦੇ ਵਿੱਚ ਕਿਹਾ ਗਿਆ ਆ। ਉਹ ਕਹਿੰਦਾ ਜਿਹੜਾ ਕਹਿੰਦਾ ਮੇਰੇ ਅੰਤ ਤੋੜੀ ਸਹੇਗਾ ਉਹ ਬਚਾਇਆ ਜਾਵੇਗਾ। ਦੁੱਖ ਝੱਲੋ, ਤਕਲੀਫਾਂ ਝੱਲੋ, ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਗੀ। ਟੈਨਸ਼ਨ ਲੈਣੀ ਆ ਤਾਂ ਇਸ ਗੱਲ ਦੀ ਟੈਨਸ਼ਨ ਲਓ ਕਿਤੇ ਅਸੀਂ ਗਲਤ ਕੰਮ ਕਰਦੇ ਹੋਏ ਪਾਪ ਦੇ ਵਿੱਚ ਹੀ ਆਪਣੀ ਜ਼ਿੰਦਗੀ ਆਪਣੇ ਹੱਥੋਂ, ਕਿਉਂਕਿ ਵੇਲੇ ਦਾ ਕੋਈ ਪਤਾ ਨਹੀਂ, ਸਾਡੇ ਸਾਹਾਂ ਦਾ ਕੋਈ ਭਰੋਸਾ ਨਹੀਂ ਗਾ ਮੇਰੇ ਅਜ਼ੀਜ਼ੋ ਕਿ ਇਹ ਕਦ ਸਾਡੀ ਜ਼ਿੰਦਗੀ 'ਚ ਚਲੇ ਜਾਣੇ ਆ। ਇਸ ਜਗ੍ਹਾ ਦੇ ਉੱਤੇ ਬੈਠ ਕੇ ਮੇਰਾ ਇਹ ਮਕਸਦ ਨਹੀਂ ਕਿ ਮੈਂ ਤੁਹਾਡੇ ਕੋਲ ਵਿਊ ਬਟੋਰਾਂ। ਮੇਰੇ ਅਜ਼ੀਜ਼ੋ, ਮੇਰਾ ਇਹ ਮਕਸਦ ਆ ਕਿ ਅਗਰ ਇਹ ਵਚਨ ਨੂੰ ਸੁਣ ਕੇ ਇੱਕ ਵੀ ਜ਼ਿੰਦਗੀ ਬਚਦੀ ਆ, ਇੱਕ ਵੀ ਜਾਨ ਬਚਦੀ ਆ, ਸਵਰਗ ਦੇ ਰਾਜ ਦੇ ਲਈ, ਖੁਦਾ ਦੇ ਰਾਜ ਦੇ ਲਈ ਤਿਆਰ ਹੁੰਦੀ ਆ, ਤਾਂ ਮੇਰੇ ਲਈ ਬਹੁਤ ਵੱਡੀ ਜਿੱਤ ਵਾ। ਮੈਨੂੰ ਵਿਊਆਂ ਨਾਲ ਕੋਈ ਮਤਲਬ ਨਹੀਂ ਗਾ, ਮੈਨੂੰ ਸਿਰਫ ਇਸ ਗੱਲ ਨਾਲ ਆ ਕਿ ਪਰਮੇਸ਼ਰ ਦਾ ਵਚਨ ਤੁਹਾਡੀ ਜ਼ਿੰਦਗੀ ਵਿੱਚ ਜਾਵੇ ਔਰ ਤੁਸੀਂ ਖੁਦਾ ਦੇ ਰਾਜ ਦੀ ਤਿਆਰੀ ਕਰੋ। ਮੇਰੇ ਅਜ਼ੀਜ਼ੋ, ਅੱਜ ਸਮਾਂ ਹੈ ਜਾਗਣ ਦਾ। ਵਚਨ 'ਚ ਲਿਖਿਆ, ਹੇ ਸੁੱਤਿਆ ਜਾਗ ਤਾਂ ਮਸੀਹ ਤੇਰੇ ਉੱਤੇ ਚਮਕੇਗਾ। ਮਸੀਹ ਸਾਡੇ ਤੇ ਤਾਂ ਹੀ ਚਮਕੂਗਾ ਜਦੋਂ ਅਸੀਂ ਆਪਣੇ ਆਪ ਨੂੰ ਮਸੀਹ ਦੇ ਹੱਥਾਂ ਦੇ ਵਿੱਚ, ਖੁਦਾ ਦੇ ਹੱਥਾਂ ਦੇ ਵਿੱਚ ਦੇ ਦੇਵਾਂਗੇ। ਮੇਰੇ ਅਜ਼ੀਜ਼ੋ, ਆਪਣੇ ਜੀਵਨ ਨੂੰ ਬਦਲੋ, ਆਪਣੇ ਬੱਚਿਆਂ ਦੇ ਜੀਵਨ ਨੂੰ ਬਦਲੋ, ਉਹਨਾਂ ਨੂੰ ਸਹੀ ਮਾਰਗ, ਸਹੀ ਦਿਸ਼ਾ ਦਿਖਾਵੋ। ਤੁਸੀਂ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਖੁਦਾ ਦੇ ਹੱਥਾਂ ਦੇ ਵਿੱਚ ਦੇਖੋ ਤਾਂ ਫਿਰ ਦੇਖੋ ਤੁਹਾਡੀ ਜ਼ਿੰਦਗੀ ਵਿੱਚ ਕਿੱਡੇ ਵੱਡੇ ਵੱਡੇ ਚਮਤਕਾਰ ਹੁੰਦੇ ਆ। ਪਰਮੇਸ਼ਰ ਕਹਿੰਦਾ ਫਿਰ ਇਸ ਧਰਤੀ ਤੇ ਵੀ ਤੁਹਾਨੂੰ ਮੈਂ ਖੁਸ਼ੀਆਂ ਦੇਵਾਂਗਾ, ਤਾਂ ਆਕਾਸ਼ ਵਿੱਚ ਵੀ, ਸਵਰਗ ਵਿੱਚ ਵੀ ਹਮੇਸ਼ਾ ਦੀਆਂ ਖੁਸ਼ੀਆਂ, ਅਨੰਤ ਕਾਲ ਦਾ ਜੀਵਨ, ਨਵਾਂ ਯਰੂਸ਼ਲਮ, ਨਵੀਂ ਧਰਤੀ ਜਿੱਥੇ ਪਰਮੇਸ਼ਰ ਹਮੇਸ਼ਾ ਸਾਡੇ ਨਾਲ ਹੋਵੇਗਾ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣੇ ਪਰਮੇਸ਼ਰ ਵੱਲ ਨੂੰ ਮੁੜਨ ਦੀ। ਔਰ ਸੱਚਮੁੱਚ ਜਿਹੜੇ ਮੁੜਦੇ ਆ, ਉਹ ਕਹਿੰਦਾ ਕਿ ਇੱਕ ਜਦੋਂ ਪਾਪੀ ਆ ਉਹ ਤੋਬਾ ਕਰਕੇ ਮੇਰੇ ਸਵਰਗ ਦੇ ਵਿੱਚ, ਮੇਰੇ ਸਵਰਗ ਦੇ ਰਾਜ ਦੀ ਤਿਆਰੀ ਕਰਦਾ, ਤਾਂ ਸਵਰਗ ਦੇ ਵਿੱਚ ਵੀ ਉਹਦੇ ਲਈ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ ਆ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਆ। ਉਹ ਪਿਆਰ ਕਰਦਾ ਆ ਤਾਂ ਹੀ ਤਾਂ ਉਹਨੇ ਇਹ ਵਚਨ ਸਾਡੇ ਲਈ ਘੱਲਿਆ ਆ। ਉਹ ਪਿਆਰ ਕਰਦਾ ਤਾਂ ਹੀ ਤਾਂ ਉਹਨੇ ਆਪਣਾ ਪਵਿੱਤਰ ਲਹੂ ਬਹਾਇਆ ਆ ਕਿ ਅਸੀਂ ਬਚਾਏ ਜਾਈਏ। ਉਹ ਸਾਨੂੰ ਪਿਆਰ ਕਰਦਾ ਤਾਂ ਹੀ ਤਾਂ ਉਹ ਇਸ ਖੁਰਲੀ ਦੇ ਉੱਤੇ ਆਇਆ ਆ, ਨਹੀਂ ਤਾਂ ਉਹਨੂੰ ਕੀ ਲੋੜ ਸੀ ਆਉਣ ਦੀ। ਉਹ ਸਾਡੀ ਖਾਤਰ ਆਇਆ, ਸਾਨੂੰ ਬਚਾਉਣ ਦੇ ਲਈ।
ਔਰ ਅੱਜ ਸਾਨੂੰ ਬਚਣ ਦੀ ਲੋੜ ਆ। ਅਗਰ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਪਾਪ ਆ, ਬੁਰਾਈ ਆ, ਤਾਂ ਅੱਜ ਹੀ ਅਭੀ ਇਸੇ ਵਕਤ ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਉਧਾਰਕਰਤਾ ਬਣਾ ਕੇ ਆਪਣੀ ਜ਼ਿੰਦਗੀ ਨੂੰ ਪਾਪ ਤੋਂ ਖਿੱਚ ਕੇ ਪ੍ਰਭੂ ਦੇ ਹੱਥਾਂ ਦੇ ਵਿੱਚ ਦੇ ਦਈਏ ਔਰ ਪਾਪ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਈਏ। ਜਿੱਦਾਂ ਇੱਕ ਔਰਤ ਜਦੋਂ ਪਾਪ ਕਰਦੀ ਹੋਈ, ਜਨਾਹ ਕਰਦੀ ਹੋਈ ਫੜੀ ਗਈ, ਤਾਂ ਉਹ ਪ੍ਰਭੂ ਯਿਸੂ ਨਾਸਰੀ ਕੋਲ ਜਦੋਂ ਉਹਨੂੰ ਲੈ ਕੇ ਆਏ ਤਾਂ ਕਹਿੰਦੇ, ਹੇ ਪ੍ਰਭੂ, ਇਹਨੇ ਇਸ ਔਰਤ ਨੇ ਜਨਾਹ ਕੀਤਾ, ਪਾਪ ਕੀਤਾ ਆ। ਪਰ ਪਰਮੇਸ਼ਰ ਨੇ ਉਹਦੇ ਤੇ ਤੋਹਮਤ ਨਹੀਂ ਲਾਈ। ਉਹਨੇ ਉਹਨੂੰ ਇਹ ਗੱਲ ਕਹੀ, ਕਹਿੰਦਾ ਜਾ, ਜਦੋਂ ਉਹਨੇ ਉਹਦੇ ਪੱਥਰ, ਕਹਿੰਦਾ ਉਹੀ ਪਹਿਲਾ ਪੱਥਰ ਮਾਰੇ ਜਿਹਨੇ ਕਦੀ ਪਾਪ ਨਹੀਂ ਕੀਤਾ। ਤੇ ਜਦੋਂ ਸਾਰੇ ਵਾਪਸ ਚਲ ਗਏ ਤਾਂ ਉਹਨੇ ਉਸ ਔਰਤ ਨੂੰ ਬੁਲਾ ਕੇ ਕਿਹਾ, ਕਹਿੰਦਾ ਵੀ ਤੇਰੇ ਤੇ ਕਿਸੇ ਨੇ ਪੱਥਰ ਤਾਂ ਨਹੀਂ ਮਾਰਿਆ? ਉਹ ਕਹਿੰਦੀ, ਨਹੀਂ ਪ੍ਰਭੂ ਜੀ। ਤਾਂ ਉਹ ਕਹਿੰਦਾ, ਮੈਂ ਵੀ ਤੈਨੂੰ ਕੁਛ ਨਹੀਂ ਕਵਾਂਗੇ, ਪਰ ਗਾਂਹ ਤੋਂ ਪਾਪ ਨਾ ਕਰੀ। ਉਹਨੇ ਉਹਨੂੰ ਇਹ ਗੱਲ ਕਹੀ ਕਿ ਗਾਂਹ ਤੋਂ ਜਿਹੜਾ ਤੇਰੀ ਜ਼ਿੰਦਗੀ 'ਚ ਪਾਪ ਨਹੀਂ ਹੋਣਾ ਚਾਹੀਦਾ। ਫਿਰ ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਸਾਡੇ ਲਈ ਆਪਣਾ ਪਵਿੱਤਰ ਲਹੂ ਬਹਾਇਆ ਤਾਂ ਉਹਨੇ ਇਸੇ ਕਰਕੇ ਬਹਾਇਆ ਵੀ ਅਸੀਂ ਗਾਂਹ ਤੋਂ ਪਾਪ ਨਾ ਕਰੀਏ। ਜੇ ਅਸੀਂ ਗਾਂਹ ਤੋਂ ਪਾਪ ਹੀ ਕਰੀ ਜਾਵਾਂਗੇ, ਫਿਰ ਉਹਦੇ ਪਵਿੱਤਰ ਲਹੂ ਦੀ ਅਸੀਂ ਕਦਰ ਨਹੀਂ ਕਰਦੇ, ਉਹਦੇ ਵਚਨ ਦੀ ਅਸੀਂ ਕਦਰ ਨਹੀਂ ਕਰਦੇ। ਅੱਜ ਸਾਨੂੰ ਉਹਦੇ ਵਚਨ ਦੀ ਕਦਰ ਕਰਨ ਦੀ ਜ਼ਰੂਰਤ ਹੈ। ਆਪ ਵੀ ਸਿੱਖਣਾ, ਆਪਣੇ ਬੱਚਿਆਂ ਨੂੰ ਵੀ ਸਿਖਾਉਣਾ। ਆਪਣੇ ਘਰਾਂ ਦੇ ਵਿੱਚ ਲੈ ਕੇ ਕਲਾਮ ਨੂੰ ਬੈਠੋ, ਖੋਲੋ। ਬਾਈਬਲਾਂ ਨੂੰ ਬੰਦ ਕਰਕੇ ਗੀਠੀਆਂ ਉੱਤੇ ਜਾਂ ਸ਼ੋਕੇਸਾਂ ਵਿੱਚ ਨਾ ਰੱਖੋ, ਬਲਕਿ ਉਹਨਾਂ ਨੂੰ ਖੋਲੋ, ਉਹ ਵਚਨ ਨੂੰ ਪੜ੍ਹੋ ਔਰ ਆਪਣੀ ਜ਼ਿੰਦਗੀ ਨੂੰ ਪ੍ਰਭੂ ਦੇ ਹੱਥਾਂ ਵਿੱਚ ਦਵੋ, ਤਾਂ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਡੇ ਕਿੱਡੇ ਅਚਰਜ ਕੰਮ। ਫਿਰ ਇਸ ਧਰਤੀ ਦੇ ਹੀ ਵਾਰਸ ਨਹੀਂ, ਸਵਰਗ ਦੇ ਵਾਰਸ ਵੀ ਪਰਮੇਸ਼ਰ ਤੁਹਾਨੂੰ ਬਣਾਵੇਗਾ। ਪਰਮੇਸ਼ਰ ਜਿੱਥੇ ਪਰਮੇਸ਼ਰ ਆ, ਜਿੱਥੇ ਪਰਮੇਸ਼ਰ ਦਾ ਆਤਮਾ ਆ, ਉੱਥੇ ਹੀ ਆਜ਼ਾਦੀ ਆ। ਮੇਰੇ ਅਜ਼ੀਜ਼ੋ, ਸ਼ੈਤਾਨ ਨੂੰ ਆਪਣੀ ਜ਼ਿੰਦਗੀ ਚੋਂ ਬਿਲਕੁਲ ਖਤਮ ਕਰ ਦਿਓ। ਉਹਨੂੰ ਉਹ ਹਾਰਿਆ ਹੋਇਆ, ਕੁਚਲਿਆ ਹੋਇਆ ਆ। ਅਸੀਂ ਉਹਨੂੰ ਤਕੜਾ ਕਦੋਂ ਕਰਦੇ ਆ? ਅਸੀਂ ਉਹਨੂੰ ਕਦੋਂ ਸਕਸੈਸ ਕਰਦੇ ਆ? ਜਦੋਂ ਅਸੀਂ ਪਾਪ ਦੇ ਵਿੱਚ ਪੈਂਦੇ ਆ, ਫਿਰ ਉਹ ਖੁਸ਼ ਹੁੰਦਾ ਆ। ਮੇਰੇ ਅਜ਼ੀਜ਼ੋ, ਦੇਖੋ ਅਯੂਬ ਨੂੰ ਸ਼ੈਤਾਨ ਅੱਕ ਗਿਆ, ਹੱਕ ਥੱਕ ਗਿਆ, ਕਹਿੰਦਾ ਮੈਂ ਕਿਸ ਤਰ੍ਹਾਂ ਇਸ ਇਨਸਾਨ ਨੂੰ ਕੀ ਕਰਾਂ ਜੋ ਇਹ ਪ੍ਰਭੂ ਤੋਂ ਮੁੜਿਆ ਵੇ। ਪਰ ਉਹ ਬੰਦੇ ਨੇ ਉਸ ਨੂੰ ਹਰਾ ਕੇ ਛੱਡਿਆ। ਉਹ ਕਹਿੰਦਾ ਤੈਨੂੰ ਮੈਂ, ਤੂੰ ਕੁਚਲਿਆ ਹੋਇਆ, ਹਾਰਿਆ ਹੋਇਆ। ਉਹਨੇ ਇੱਕ ਪਲ ਲਈ ਵੀ ਆਪਣੀ ਜ਼ਿੰਦਗੀ ਵਿੱਚ ਸ਼ੈਤਾਨ ਨੂੰ ਜਗ੍ਹਾ ਨਹੀਂ ਦਿੱਤੀ, ਜਦ ਕਿ ਉਹਦੀ ਵਾਈਫ ਵੀ, ਉਹਦੇ ਵਿੱਚ ਵੀ ਸ਼ੈਤਾਨ ਆਉਂਦਾ ਸੀਗਾ। ਉਹ ਵੀ ਕਹਿੰਦੀ ਸੀ ਵੀ ਪਰਮੇਸ਼ਰ ਨੇ ਤੇਰੇ ਨਾਲ ਇੰਨਾ ਕੁਛ ਕੀਤਾ, ਤੂੰ ਆਪਣੇ ਪ੍ਰਭੂ ਨੂੰ ਤਿਆਗ ਦੇ ਔਰ ਆਪਣਾ ਆਪ ਮਰ ਜਾ। ਉਹਨੇ ਕਿਹਾ ਤੂੰ ਕਮਲੀ ਆ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਵੀ ਜ਼ਰੂਰਤ ਆ ਆਪਣੀ ਜ਼ਿੰਦਗੀ 'ਚ ਪ੍ਰਭੂ ਯਿਸੂ ਨਾਸਰੀ ਨੂੰ ਪਹਿਲ ਦੇਣ। ਜਦੋਂ ਅਸੀਂ ਉਹਨੂੰ ਪਹਿਲ ਦੇ ਕੇ ਚੱਲਾਂਗੇ, ਉਹ ਸਾਡੇ ਮਾਰਗਾਂ ਨੂੰ ਤਿਆਰ ਕਰੇਗਾ। ਇਸੇ ਕਰਕੇ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਰਕਤ ਦੇਵੇ ਇਸ ਵਚਨ ਦੇ ਨਾਲ। ਤੁਸੀਂ ਪਰਮੇਸ਼ਰ ਦੇ ਵਚਨ ਤੇ ਅਮਲ ਕਰਨ ਵਾਲੇ ਔਰ ਈਮਾਨ ਲਿਆਉਣ ਵਾਲੇ ਬਣੋ ਔਰ ਹਮੇਸ਼ਾ ਉਹਦੀ ਆਰਾਧਨਾ ਤੇ ਮਹਿਮਾ ਵਿੱਚ ਮਗਨ ਰਹੋ। ਮੇਰੇ ਅਜ਼ੀਜ਼ੋ, ਹਰ ਹਾਲ ਵਿੱਚ ਨਿਰੰਤਰ ਪ੍ਰਾਰਥਨਾ ਕਰਦੇ ਰਹੋ। ਧੰਨਵਾਦ। ਮੈਂ ਸੋ ਤੁਹਾਡੇ ਲਈ ਛੋਟੀ ਜਿਹੀ ਇੱਕ ਪ੍ਰਾਰਥਨਾ ਕਰਾਂਗੀ। ਪ੍ਰਭੂ ਯਿਸੂ ਨਾਸਰੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਅੱਜ ਦੇ ਸੁੰਦਰ ਸਮੇਂ ਲਈ। ਪ੍ਰਭੂ ਜੀ, ਇਹ ਵਚਨ ਜੋ ਮੈਂ ਤੇਰੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਬੀਜਿਆ ਹੈ ਪ੍ਰਭੂ ਜੀ, ਇਹ ਸੱਠ ਗੁਣਾ, ਸੌ ਗੁਣਾ, ਤੀਹ ਗੁਣਾ ਫਲ ਲੈ ਕੇ ਆਵੇ ਔਰ ਇਹ ਬੱਚੇ ਤੇਰੇ ਰਾਜ ਦੇ ਲਈ ਤਿਆਰ ਹੋਣ ਪ੍ਰਭੂ ਜੀ, ਔਰ ਇਹਨਾਂ ਦੇ ਘਰਾਣਿਆਂ ਨੂੰ ਬਰਕਤ ਦੇ। ਨਵਾਂ ਸਾਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਵਾਲਾ, ਬਰਕਤ ਵਾਲਾ, ਕਿਰਪਾ ਵਾਲਾ ਔਰ ਆਨੰਦ ਵਾਲਾ ਹੋਵੇ ਮੇਰੇ ਪਰਮੇਸ਼ਰ। ਔਰ ਤੂੰ ਇਹਨਾਂ ਬੱਚਿਆਂ ਤੇ ਦਇਆ ਕਰ ਪਿਤਾ ਪਰਮੇਸ਼ਰ। ਅਗਰ ਤੇਰੇ ਬੱਚਿਆਂ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਪ੍ਰਭੂ ਜੀ ਮਾਫ ਕਰਨਾ, ਇਹਨਾਂ ਨੂੰ ਅਨੰਤ ਕਾਲ ਦਾ ਜੀਵਨ ਦੇ। ਇਹ ਤੇਰੇ ਬੱਚੇ ਆ, ਤੇਰੇ ਤੇ ਈਮਾਨ ਰੱਖਣ ਵਾਲੇ ਆ, ਔਰ ਜਿਹੜੇ ਤੇਰੇ ਤੇ ਈਮਾਨ ਰੱਖਦੇ ਆ ਪ੍ਰਭੂ ਜੀ, ਉਹਨਾਂ ਦੇ ਮਨੋਰਥ ਅਨੁਸਾਰ ਉਹਨਾਂ ਨੂੰ ਦੇ। ਮੈਂ ਨਹੀਂ ਜਾਣਦੀ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਇਸ ਟਾਈਮ ਕੀ ਕੀ ਮਸਲੇ ਆ, ਤੂੰ ਸਭ ਮਸਲੇ ਹੱਲ ਕਰ ਦੇਣ ਵਾਲਾ ਮੇਰਾ ਪਰਮੇਸ਼ਰ ਆ। ਖੁਦਾਵੰਦ ਦਾ ਪਿਤਾ ਪਰਮੇਸ਼ਰ, ਇਹਨਾਂ ਬੱਚਿਆਂ ਤੇ ਦਇਆ ਕਰ। ਇਹ ਨਵਾਂ ਸਾਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਨੰਦ ਵਾਲਾ, ਖੁਸ਼ੀਆਂ ਵਾਲਾ, ਕਿਰਪਾ ਵਾਲਾ ਸਾਲ ਹੋਵੇ। ਧੰਨਵਾਦ, ਦਇਆ ਕਰੋ, ਕਿਰਪਾ ਕਰੋ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ।